ਅੱਗ ਦੀ ਲਾਟ ਹੀ ਵਿਖਾਉਣੀ ਅੱਜ ਤੁਹਾਨੂੰ। ਝੋਟਾ ਨਾ ਮੱਛਰਿਆ ਫਿਰਦਾ ਇਹ, ਮੱਛਰਿਆ। 15 ਵਾਲਾ ਇਹਦੇ ਮਗਰ। ਸਿਰਾ ਹੀ ਦਿਖਾਉਣਾ ਅੱਜ ਤੁਹਾਨੂੰ ਕੋਕਾ ਪੀਸ। ਦੂਜਾ, ਤੀਜਾ, ਪਹਿਲਾ, ਜਿਹੜਾ ਗੇਅਰ ਮੈਂ ਕਹਿੰਦਾ ਵੀ ਰੇਡੀਅਲ ਟਾਇਰ ਆ। ਤੇ ਵੱਸੋਂ ਬਾਹਰ ਹੋਈ ਪਈ ਗੱਲ ਬਾਈ ਦੇ ਨਾ, ਟਰੈਕਟਰ ਜਿੰਨਾ ਤੇਜ਼ ਆ। ਆ ਜਾਓ ਬਾਈ ਨਾਲ ਮਿਲਾਉਣੇ ਆਪਾਂ। ਨੂਰ ਮਹਿਲ, ਮੈਂ ਤੇ ਆਪਣੇ ਬਿੱਟੂ ਬਾਈ ਜੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਅਸੀਂ ਅੱਜ ਦੋਨੇ ਭਰਾ ਭਰਾ ਨਾ ਇੱਧਰ ਨੂੰ ਜਾਂਦੇ ਪਏ ਕਿਸੇ ਕੰਮ ਤੇ, ਆਪਾਂ ਨੂੰ ਮਿਲੇ ਜੱਸ ਭਾਈ। ਬਾਈ ਉਹਨਾਂ ਦਾ ਕੰਮ ਆ ਯਾਰ ਸਿਰੇ ਦਾ, ਸਟੈਂਡਰਡ ਜਿਹਨੂੰ ਆਪਾਂ ਕਹਿ ਦਿੰਦੇ ਨਾ ਕੋਕਾ ਪੀਸ। ਮੈਂ ਇੱਥੋਂ ਹੀ ਤਾਰੀਫਾਂ ਨਹੀਂ ਕਰਨੀਆਂ ਤੁਹਾਨੂੰ, ਆਪਾਂ ਅੰਦਰ ਜਾ ਕੇ ਹਨਾ ਬਾਈ, ਆਪਾਂ ਦਿਖਾਉਣੇ ਆ ਬਾਈ ਉਹਨਾਂ ਦਾ ਸਿਸਟਮ, ਹਿਸਾਬ ਕਿਤਾਬ।
ਹਾਂਜੀ ਹਾਂਜੀ, ਅੰਦਰ ਜਾ ਕੇ ਦਿਖਾਉਂਦੇ ਆ।
ਕੁਝ ਕੁ ਸਰਪ੍ਰਾਈਜ਼ ਵੀ ਨੇ ਤੁਹਾਡੇ ਵਾਸਤੇ, ਜਿਹੜੀਆਂ ਚੀਜ਼ਾਂ ਵਿੱਚ ਹੋਣਗੀਆਂ ਨਾ, ਅਸੀਂ ਵੀ ਇੱਥੇ ਆ ਕੇ ਹੈਰਾਨ ਰਹਿ ਗਏ ਆ ਵੀ ਬਾਈ ਹੁਣੀ ਕਰੀ ਕੀ ਜਾਂਦੇ ਆ ਤੇ ਕੀ ਹਿਸਾਬ ਕਿਤਾਬ ਲਾਈ ਜਾਂਦੇ ਆ ਹਨਾ।
ਹਾਂ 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 ਹਾਂ, ਬਿਲਕੁਲ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਪਹਿਲਾਂ ਤੁਹਾਡੇ ਮਾਈਕ ਲਾ ਦਾਂ, ਗੱਲਬਾਤ ਕਰੋਗੇ ਸਾਡੇ ਨਾਲ 2 ਮਿੰਟ?
ਲਾ ਦੋ ਲਾ ਦੋ, ਕਰ ਲੈਂਦੇ ਹਾਂ।
ਠੀਕ ਠਾਕ ਜੀ?
ਵਧੀਆ ਵਧੀਆ।
ਅਸੀਂ ਨਾ ਬਾਈ ਹੁਣੀ ਅਸੀਂ ਲੰਘਦੇ ਪਏ ਸੀ ਤੇ ਮੈਂ ਚਲੋ ਜਿੰਨੀ ਕੁ ਨੌਲੇਜ ਵੀਰਾਂ ਨੂੰ ਮਿਲ ਜੇ ਆਪਾਂ ਦੱਸੀ ਜਾਈਏ ਹਨਾ।
ਠੀਕ ਹੈ ਭਾਜੀ, ਠੀਕ ਹੈ।
ਤੇ ਵੀਰਾਂ ਨੂੰ ਦੱਸੀਏ ਕੋਈ ਆਪਾਂ ਥੋੜੇ ਚਾਨਣਾ ਪਾਈਏ ਇਹਦੇ ਬਾਰੇ, ਦੱਸੀਏ ਤਾਂ ਕੀ ਕਰ ਰਹੇ ਆਪਾਂ, ਇਹ ਟਰੈਕਟਰ ਕਿਹੜਾ ਤੇ ਕੀ ਹਿਸਾਬ ਕਿਤਾਬ ਆ ਇਹਦਾ?
ਜ਼ਰੂਰ ਜ਼ਰੂਰ ਜੀ। ਇਹ 7500 ਲਿਆ ਸੀਗਾ ਪਹਿਲੋਂ ਆਪਾਂ, ਭਾਜੀ ਉਹਨਾਂ ਨੂੰ ਲੈ ਕੇ ਦਿੱਤਾ।
7500 ਜਿਹੜਾ ਮਿੱਡੀ ਸ਼ੋ ਵਾਲਾ।
ਹਾਂਜੀ, ਫਿਨਿਸ਼ ਵਾਲਾ ਐਕਸਪੋਰਟ ਵਾਲਾ ਮਾਡਲ ਜਿਹੜਾ ਸੀਗਾ, ਜਦੋਂ ਸਟਾਰਟਿੰਗ 'ਚ ਆਏ ਸੀਗੇ 7500, 6500 ਆਏ ਸੀਗੇ, ਉਹ ਮਾਡਲ ਲਿਆ ਇਹ।
ਠੀਕ ਹੈ ਵੀਰੇ। ਤੇ ਇਹਦਾ ਆਪਾਂ ਕਰਨਾ ਕੀ ਆ ਇਹਨੂੰ?
ਇਹਨੂੰ ਹੁਣ 56 30 'ਚ ਕਨਵਰਟ ਕਰਨਾ।
56 30 ਚ ਇਹਦੀ ਲੁੱਕ ਵੀ ਚੇਂਜ ਕਰਨੀ,
ਹਾਂਜੀ ਹਾਂਜੀ, ਸਾਰੀ ਲੁੱਕ ਹਾਂਜੀ ਉਹਦੇ ਵਾਂਗੂ ਹੋ ਜਾਣੀ ਜਿੱਦਾਂ 36 30 ਵਾਲੀ ਆ ਬੋਨਟ ਟੈਪ 56 30 ਦੀ।
ਤੇ ਲੁੱਕ ਚੇਂਜ ਕਰਨ ਵਾਸਤੇ ਇਹਦਾ ਕੀ ਕੁਝ ਬਦਲਣਾ ਪਊਗਾ ਵੀਰੇ?
ਇਹਦੇ ਜਿੱਦਾਂ ਫਰੰਟ ਆਹ ਆਪਾਂ ਚੁੱਲ੍ਹਾ ਬਦਲਿਆ, ਨਾਲ ਹੀ ਸ਼ੋਅ ਆ ਗਈ ਕੰਪਲੀਟ ਸਾਰੀ, ਤੇ ਇੱਦਾਂ ਹੀ ਸਾਰਾ ਬੋਨਟ ਲੱਗ ਜਾਣਾ ਜੀ ਸਾਰਾ ਡੈਸ਼।
ਓਕੇ। ਤੇ ਟਰੈਕਟਰ ਦੇ ਇੰਜਨ ਦੀ ਵੀ ਕੋਈ ਮੋਡੀਫਿਕੇਸ਼ਨ ਆਪਾਂ ਕਰਨੀ ਕਿ ਨਹੀਂ?
ਇਹ ਪਹਿਲੀ ਐਕਸਪੋਰਟ ਮਾਡਲ 'ਚ ਜਿੱਦਾਂ ਪਹਿਲੀ ਇਹਦੇ ਸਮਾਨ ਉਸ ਹਿਸਾਬ ਨਾਲ ਹੀ ਆਉਂਦਾ ਆ, ਇੰਪੋਰਟਡ ਹੀ ਸਮਾਨ ਆ।
ਕਹਿਣ ਦਾ ਮਤਲਬ ਇੰਜਨ ਪਹਿਲਾਂ
ਹਾਂਜੀ ਹਾਂਜੀ, ਹੁਣ ਵੀ ਇੱਦਾਂ ਮੇਡ ਇਨ ਇਟਲੀ ਵਾਲਾ ਹੀ ਨਿਕਲਿਆ ਸਮਾਨ ਸਾਰਾ ਹੀ।
ਇਹਦੇ ਵਿੱਚੋਂ ਸਾਰੇ ਜਦੋਂ ਲਿਆ ਸੀ ਉਦੋਂ ਪਤਾ ਸੀ ਕਿ ਸਰਪ੍ਰਾਈਜ਼ ਹੀ ਮਿਲਿਆ?
ਹਾਂਜੀ ਹਾਂਜੀ ਹਾਂਜੀ। ਨਹੀਂ, ਪਤਾ ਨਹੀਂ ਲੱਗਾ ਜਦੋਂ ਆਪਾਂ ਇੱਥੋਂ ਫੇਰ ਜਦੋਂ ਇਹਦਾ ਰੰਗ ਰੁੰਗ ਲਾਇਆ ਉੱਤੋਂ, ਜਿਹਦਾ ਰੰਗ ਚੇਂਜ ਕਰ ਲਈ, ਫੇਰ ਇੱਥੇ ਲਿਖਿਆ ਆਦੇ ਟਰਕਿਸ਼ ਟਰੈਕਟਰ ਲਿਖਿਆ ਹਨਾ, ਇਹਦਾ ਤੁਰਕੀ ਦੇ ਵਿੱਚ ਟੈਪਟ ਕਵਰ ਤੇ ਲਿਖਿਆ ਹੋਇਆ।
ਓਕੇ।
ਹਾਂਜੀ
ਹਾਂ, ਆ ਜਾ ਸ਼ੇਰਾ, ਵਿਖਾ ਵੀ ਦੇ, ਬੰਦਾ ਸਾਡਾ ਨਵਾਂ ਅੱਜ।
ਹਾਂਜੀ।
ਤੇ ਇਹ ਵੀਰੇ ਇਹਨੂੰ ਟਰਬੋ ਆਉਂਦੀ ਸੀ ਜਾਂ ਨਹੀਂ, ਕਿ ਆਪਾਂ ਆਪ ਲਾਈ ਆ?
ਨਹੀਂ ਟਰਬੋ, ਨਹੀਂ ਟਰਬੋ ਹੁਣ ਲਾਈ ਹੈ ਜੀ ਇਹ ਵਾਲੀ।
ਟਰਬੋ ਆਪਾਂ ਆਪ ਲਾਈ ਆ।
ਹਾਂਜੀ, ਪਹਿਲੋਂ ਦੂਸਰੀ ਸੀਗੀ ਐਕਸਪੋਰਟ ਵਾਲੀ, ਛੋਟੀ ਸੀ।
ਓਕੇ, ਉਦਾਂ ਆਉਂਦੀ ਸੀਗੀ ਮਤਲਬ ਟਰਬੋ।
ਹਾਂਜੀ ਹਾਂਜੀ ਹਾਂਜੀ, ਟਰਬੋ ਆਈ ਸਟਾਰਟਿੰਗ ਵਾਲੇ ਹੀ ਹੈ ਜੀ ਇਹ, ਜਦੋਂ ਟਰਬੋ ਇਹਨਾਂ ਨੇ ਲਾ ਕੇ ਲਾਂਚ ਕੀਤੇ।
ਇਹ ਵੀਰੇ ਕਿੰਨਾ ਮਾਡਲ ਆ ਟਰੈਕਟਰ ਆਪਣਾ ਇਹ ਵਾਲਾ?
ਇਹ 2012 ਮਾਡਲ ਹੈ ਜੀ।
12 ਮਾਡਲ। ਵੀਰੇ ਇਹਦੇ ਪਾਵਰ ਦਾ ਜਿਵੇਂ ਕਰਮਾਂ ਵਾਲੇ ਤਾਂ ਜਿਵੇਂ ਉਦਾਂ ਵੀ ਆਪਾਂ ਗੱਲ ਕਰਦੇ ਹੀ ਹੁੰਦੇ ਆ ਘਰਾਂ 'ਚ।
ਹਾਂਜੀ ਹਾਂਜੀ।
ਪਹਿਲਾਂ ਹੀ ਬਹੁਤ ਤਕੜੇ ਆ।
ਹਾਂਜੀ ਹਾਂਜੀ।
ਹੁਣ ਤੁਸੀਂ ਕੁਝ ਹੋਰ ਵੀ ਇਹਨੂੰ ਅਪ ਕਰਿਆ ਕਿ ਨਹੀਂ?
ਨਹੀਂ, ਇਹ ਓਰੀਜਨਲ ਸਮਾਨ ਦੇ ਨਾਲ ਹੀ, ਜਿੱਦਾਂ ਪੰਪ ਤੋਂ ਟਾਰਕ ਵਧਾ ਕੇ ਟਰਬੋ ਵਗੈਰਾ ਚੇਂਜ ਕਰਦੇ, ਉਹਦੇ ਨਾਲ ਹੀ ਇਹਦੀ 100 ਤੋਂ ਉੱਤੇ ਹੋ ਜਾਂਦੀ ਪਾਵਰ। ਹਾਂਜੀ।
100 ਤੋਂ ਉੱਤੇ?
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਅੱਗੇ ਵੀ ਗੱਲ ਕਰਦੇ ਸੀ, ਇਹ ਤਾਂ ਕਿਸੇ ਦਿਨ ਨੂੰ ਹੀਰੇ ਬਣ ਜਾਣੇ ਵੀ ਲੋਕਾਂ ਨੇ ਲੱਭਣੇ ਆ ਤੇ ਇਹ ਲੱਭਣੇ ਨਹੀਂਗੇ।
ਹਾਂਜੀ ਹਾਂਜੀ ਹਾਂਜੀ।
ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਇਹ ਲੱਭਣੇ ਨਹੀਂ ਹੈਗੇ। ਜਿਹੜੇ ਜਿਹੜੇ ਵੀਰਾਂ ਦੇ ਹੁਣ ਹੁਣ ਹੱਥ ਲੱਗ ਗਏ ਸੋ ਲੱਗ ਗਏ, ਇਹ ਬਾਅਦ ਚੋਂ ਲੱਭਣੇ ਨਹੀਂ ਪਤੰਦਰ ਇਹ ਵਾਲੇ ਟਰੈਕਟਰ ਹਨਾ।
ਹਾਂਜੀ। ਹਾਂਜੀ।
ਤੇ ਵੀਰੇ ਆਪਾਂ ਟਰੈਕਟਰਾਂ ਦਾ ਸਾਰਿਆਂ ਦਾ ਹਿਸਾਬ ਕਿਤਾਬ ਲਾ ਲੈਂਦੇ ਜਾਂ ਕਿਵੇਂ?
ਨਹੀਂ, ਸਾਰਿਆਂ ਦੇ ਕਰੀਦੀ। ਆਪਣੀ ਵਰਕਸ਼ਾਪ 1976 ਦੀ ਆ।
76 ਦੀ ਇਸੇ ਜਗ੍ਹਾ ਤੇ?
ਹਾਂਜੀ ਹਾਂਜੀ। ਨਹੀਂ, ਪਹਿਲੋਂ ਬਾਹਰ ਸੀਗੀ, ਇਹ ਬਾਅਦ ਚੋਂ ਡੈਡੀ ਹੁਣਾਂ ਨੇ ਲਿਆ।
ਅੱਛਾ ਜੀ।
ਇਹ ਹਾਂਜੀ, ਇੱਧਰ ਹੈਗੀ ਆ ਆਪਣੀ 99 ਦੀ।
ਇਹ 99 ਦੀ।
ਹਾਂਜੀ ਹਾਂਜੀ।
ਠੀਕ ਆ ਬਈ। ਤੇ ਇਹਦਾ ਪੇਂਟ ਪੂੰਟ ਸਭ ਕੁਝ ਹੀ ਚੇਂਜ ਹੋ ਜਾਊਗਾ?
ਸਾਰਾ ਕੁਝ ਚੇਂਜ ਕਰਨਾ, ਹਾਂਜੀ ਹਾਂਜੀ।
ਜਦੋਂ ਇਹ ਪੂਰਾ ਰੈਡੀ ਹੋ ਗਿਆ ਨਾ, ਉਦੋਂ ਦੱਸਿਓ।
ਕੋਈ ਨਹੀਂ, ਕੋਈ ਨਹੀਂ, ਮੈਂ
ਵੈਸੇ ਵੀਰਾਂ ਨੇ ਪਹਿਲਾਂ ਵੀ ਕੀਤਾ ਹੋਇਆ
ਹਾਂਜੀ, ਇੱਕ ਭਾਈ ਹੁਣਾਂ ਨੂੰ ਪਹਿਲਾਂ ਵੀ ਕਰਕੇ ਦਿੱਤਾ, ਹਾਂਜੀ।
ਵੀ ਇਹ ਵੀਰਾਂ ਕੋਲੇ ਆਲਰੇਡੀ ਚੱਲ ਰਿਹਾ ਪਹਿਲਾਂ ਹਨਾ?
ਹਾਂਜੀ ਹਾਂਜੀ, ਡਬਲ ਐਕਸ ਟਰਾਲੀ ਤੇ ਚੱਲਦਾ, ਹਾਂਜੀ।
ਇਹ ਵੀਰ ਹੁਣੀ ਕਿਹੜਾ ਕੰਮ ਤੁਸੀਂ ਦੱਸਦੇ ਸੀ?
ਇਹ ਓਵਰਲੋਡ ਗਰੁੱਪ ਦਸੂਹੇ ਵਾਲੇ ਆ ਭਾਜੀ ਹੁਣੀ, ਜਿੱਦਾਂ ਉਹ ਮੱਕੀ ਵਗੈਰਾ ਸਾਰਾ ਖਾਦ ਖੂਦ ਦਾ ਕੰਮ ਕਰਦੇ ਹਨ ਜੀ। ਤੇ ਆਪਣਾ ਗੰਨਾ ਗੁੰਨਾ ਵੀ ਢੋਂਦੇ, ਹਾਂਜੀ।
ਪੇਜ ਤੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਹੀ ਜਾਣਾ।
ਹਾਂਜੀ।
ਵੈਸੇ ਵੀ ਫੇਮਸ ਆ ਵੀਰ ਹੁਣੀ।
ਆ ਹੁਣ ਹਾਂਜੀ, ਟਰਾਲੀਆਂ ਦਿੱਤੀਆਂ ਵੱਡੀਆਂ ਤੇ ਤਾਂ ਕਰਕੇ ਹੁਣ ਟਰੈਕਟਰ ਵੀ ਸਾਰੇ ਵੱਡੇ ਹੀ।
ਟਰੈਕਟਰ ਸਾਰੇ ਚੇਨ ਐ ਵੱਡੇ।
ਹਾਂਜੀ।
ਤੇ ਇਹਦਾ ਵੀਰੇ ਪਿੱਛੋਂ ਵੀ ਕੁਝ ਕਰਨਾ ਪਊ ਕਿ ਨਹੀਂ? ਜਿਵੇਂ ਇੰਜਨ ਦਾ ਤੁਸੀਂ ਦੱਸਤਾ।
ਪਿੱਛੋਂ ਸਰਵਿਸ ਹੀ ਕਰਨੀ ਆ ਸਾਰੀ, ਜਿੱਦਾਂ ਗੇਅਰ ਬਾਡੀ ਸਾਰੀ ਚੈੱਕ ਕਰ ਦੇਣੀ ਆ, ਬ੍ਰੇਕ ਲੈਦਰ ਲੂਦਰ ਪਾ ਦੇਣੇ, ਡਿਸਟ੍ਰੀਬਿਊਟਰ ਕਿੱਟ ਪਾ ਦੇਣੀ ਆ ਸਾਰੀ, ਹਾਂਜੀ।
ਕਲੱਚ ਪਲੇਟ ਇਹਦੀ ਇਹੀ ਚੱਲੂ ਜਾਂ ਉਹ ਕੁਝ ਕਰਨਾ ਉਹਦਾ?
ਉਹਦਾ ਕਰਨਾ, ਹਾਂਜੀ, ਆਹ ਮੁੰਡਾ ਖੋਲਦਾ ਪਿਆ ਆ, ਹੁਣੀ ਕਰ ਦੇਣਾ ਸੈਟਿੰਗ।
ਇਹ ਨਵੀਂ ਲਿਆਂਦੀ?
ਹਾਂਜੀ, ਮੁੜ ਕੇ ਸਲਿੱਪ ਨਹੀਂ ਮਾਰਦੀ, ਹਾਂਜੀ। ਜਿੱਦਾਂ ਰੀਨਲ ਸਿੱਧੀ ਲਾ ਦਿੰਦੇ ਤੁਸੀਂ, ਫਿਰ ਸਲਿੱਪ ਕੱਢਣ ਲੱਗ ਪੈਂਦੀ ਜਿਆਦੀ ਪਾਵਰ ਤੇ।
ਹਾਂ, ਵੀ ਉਹ ਤੁਸੀਂ ਕੋਈ ਆਪਦੀ ਕਾਰਗੁਜ਼ਾਰੀ ਕਰੋਗੇ।
ਹਾਂਜੀ, ਉਹ ਸੈਂਪਲ ਨਹੀਂ, ਬਸ ਉਹ ਡਬਲ, ਉਹਦਾ ਡਾਇਫਰਾਮ ਡਬਲ ਕਰ ਦਈਦਾ ਬਸ ਜੀ।
ਠੀਕ ਆ, ਵੀ ਉਹਦੇ ਨਾਲ ਉਹਦੀ ਮਿਆਦ ਜ਼ਿਆਦਾ ਵੱਧ ਜਾਂਦੀ,
ਹਾਂਜੀ ਹਾਂਜੀ, ਗ੍ਰਿਪ ਵਧ ਜਾਂਦਾ, ਹਾਂਜੀ। ਹੋਰ ਨਹੀਂ ਕੋਈ ਚੱਕਰ ਹੈਗਾ, ਸਾਰੇ ਇੱਦਾਂ ਹੀ ਕਰਦੇ, ਹਾਂਜੀ।
ਠੀਕ ਆ ਵੀਰੇ। ਕਰਦੇ ਤਾਂ ਸਾਰੇ ਇਹ ਕੁਛ ਹੀ ਆ, ਪਰ ਕੁਛ ਕੁ ਵੀਰ, ਮੈਂ ਤਾਂ ਤੁਹਾਨੂੰ ਇਹ ਸਵਾਲ ਪੁੱਛਿਆ, ਕੁਛ ਕੁ ਵੀਰ ਦੱਸ ਦਿੰਦੇ ਆ, ਕੁਛ ਕੁ ਵੀਰ ਨਹੀਂ ਦੱਸਦੇ। ਉਹ ਆਪਦੀ ਕਲਾ ਨੂੰ ਨਹੀਂ ਜਾਣਾ, ਕਈਆਂ ਵੀਰਾਂ ਨੂੰ ਹੁੰਦਾ ਵੀ ਨਹੀਂ ਦੱਸਣੀ ਇਹ ਚੀਜ਼।
ਹਾਂਜੀ ਹਾਂਜੀ, ਉਹ ਇਦਾਂ ਦਾ ਨਹੀਂ ਕੋਈ ਚੱਕਰ ਹੈਗਾ, ਆਪਾਂ ਨੂੰ ਤਾਂ ਜਿਹੜਾ ਮਰਜ਼ੀ ਬੰਦਾ ਫੋਨ ਕਰ ਲੈਂਦਾ, ਆਪਾਂ ਕਦੀ ਓਹਲਾ ਰੱਖੇ ਹੀ ਨਹੀਂ।
ਚੱਕ ਦਿੰਦੇ ਵੱਟੇ ਤੇ।
ਹਾਂਜੀ ਹਾਂਜੀ।
ਇਹ ਕਿੰਨੇ ਫਰੀ ਨਿਕਲੀ ਆ?
ਇਹ ਪੰਜ ਬਲੇਡ ਪਾਏ, ਹਾਂਜੀ।
ਪੰਜ?
ਹਾਂਜੀ ਹਾਂਜੀ।
ਉਹ ਇਹਨੂੰ ਓਰੀਜਨਲ ਆਉਂਦੇ ਇੰਨੇ ਹੀ ਸੀਗੇ?
ਹਾਂਜੀ, ਇੰਨੇ ਵੀ ਆਉਂਦੇ, ਤਾਂ ਕਈ ਵਾਰੀ ਰੀਨਲ ਚਾਰ ਵਾਰੀ ਵੀ ਨਿਕਲ ਆਉਂਦੀ ਵਿੱਚੋਂ ਟਰੈਕਟਰ ਚੋਂ।
ਚਾਰ ਵੀ ਨਿਕਲ ਆਉਂਦੀ, ਓਕੇ। ਇਹ ਦੂਜੀ ਦਾ ਤਾਂ ਜੁਗਾੜਬਾਜੀ ਐਡਾ ਕੋਈ ਹੈ ਨਹੀਂ। ਇੱਕ ਤੁਸੀਂ ਇੰਜਨ ਦੱਸਦੇ ਪਏ ਸੀ, ਉਹ ਇੰਜਨ ਇਹਦੇ ਨਾਲ ਦਾ ਹੀ ਲਿਆ ਕਿ ਦੂਸਰਾ ਵਾ?
ਨਹੀਂ, ਇੱਕ ਦੂਸਰੇ ਦੋ, ਇੱਕ ਇੱਧਰ ਪਿਆ ਆ ਜੀ, ਉਹ ਹੈਗਾ ਆ ਜਿੱਦਾਂ ਟਰਬੋ ਇੰਜਣ ਹੀ ਪਿਆ ਆ। ਇਹ ਵੀ ਉਹਦਾ ਸੇਲ ਹੀ ਆ ਜਿੱਦਾਂ, ਇਹ ਇਹਦਾ ਐਡਵਾਂਸ ਬੁਕਿੰਗ ਤੇ ਹੀ ਆ ਸਾਰੇ।
ਜਿੰਨੇ ਕੁ ਇੰਜਨ ਪਏ ਆ, ਬਾਬੇ ਦੀ ਮਿਹਰ ਨਾਲ ਸਾਰੇ ਰੈਡੀ ਕਰਨੇ ਆ।
ਹਾਂਜੀ, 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 ਹਾਂਜੀ। ਤੇ ਉਹ 86 HP ਉੱਤੇ ਪਲੇਟ ਲੱਗੀ ਆ, ਨਿਊ ਹਾਲੈਂਡ ਇੰਡੀਆ ਫੀਏਟ।
86 HP।
ਹਾਂਜੀ, ਹਾਂਜੀ।
ਉਹ ਜਿਵੇਂ ਇੰਜਨ ਤੇ 86 ਲਿਖਿਆ ਹੋਵੇ, ਉਹਨੂੰ ਟਰਬੋ ਟਰਬੋ ਚੇਂਜ ਕਰਕੇ ਹੋਰ ਕੁਝ ਕਰਨਾ ਕਿ ਨਹੀਂ?
ਹਾਂਜੀ,
ਉਹਨੂੰ ਵੀ 100 ਕਰਨਾ ਕਿ ਨਹੀਂ?
ਕਰਨਾ ਸਾਰਾ ਹੀ, ਪੰਪ ਵੀ ਮੋਡੀਫਾਈ ਕਰਾਉਣਾ, ਨੋਇਲਾਂ ਵੀ ਚੇਂਜ ਕਰਾਉਣੀ ਆ, ਟਰਬੋ ਵੀ।
ਅੱਛਾ, ਉਹ ਸਾਰਾ ਕੁਛ।
ਹਾਂਜੀ, ਹਾਂਜੀ।
ਵੀਰੇ, ਜਿਵੇਂ ਤੁਸੀਂ ਦੱਸਿਆ ਵੀ ਆਪਾਂ ਦੱਸ ਦਿੰਦੇ ਆ, ਇੰਜਣ ਜਿਵੇਂ ਆਮ ਆਪਣੇ ਘਰਾਂ 'ਚ ਮੇਰੇ ਵਰਗਾ ਵੀਰ ਜਾਂ ਕੋਈ ਵੀ, ਉਹਨਾਂ ਦੀ ਜਾਣਕਾਰੀ ਵਾਸਤੇ ਜੇ ਤੁਸੀਂ ਦੱਸ ਸਕੋ, ਇੰਜਨ ਦੀ ਪਾਵਰ ਵਧਾਉਣ ਲਈ ਟਰਬੋ, ਪੰਪ, ਕੇਮ, ਤਿੰਨ ਚੀਜ਼ਾਂ ਤੁਹਾਨੂੰ ਸਾਰਿਆਂ ਨੂੰ ਵੈਸੇ ਪਤਾ ਨੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਾਲੈਂਡ 3630 ਦੇ ਵਿੱਚ ਤਾਂ ਕੇਮ ਨੇ ਅੱਗ ਪਾਈ ਪਈ ਹੈ।
ਹਾਂਜੀ, ਹਾਂਜੀ।
ਮਿਲਦੀ ਨਹੀਂ ਪਈ, ਤੁਹਾਨੂੰ ਵੀ ਪਤਾ ਹੋਣਾ।
ਹਾਂਜੀ, ਹਾਂਜੀ।
ਇਹ ਤੋਂ ਇਲਾਵਾ ਵੀ ਕੋਈ ਹੁੰਦਾ ਚਾਂਸ ਵੀ ਵਧਣ ਦੇ ਪਾਵਰ ਜਾਂ ਨਹੀਂ?
ਨਹੀਂ, ਪੰਪ ਤੇ ਟਰਬੋ ਤੇ ਡਿਪੈਂਡ ਕਰਦਾ ਜ਼ਿਆਦਾ।
ਜ਼ਿਆਦਾ ਚੀਜ਼ ਪੰਪ ਤੇ ਟਰਬੋ ਹੀ ਆ।
ਹਾਂਜੀ, ਤੇ ਨੋਇਲਾਂ ਦੀ ਡਿਗਰੀ ਤੇ।
ਨੋਇਲਾਂ ਡਿਗਰੀ ਤੇ।
ਹਾਂਜੀ।
ਵੀ ਇਹ ਤਿੰਨ ਚਾਰ ਚੀਜ਼ਾਂ ਦੇ।
ਹਾਂਜੀ।
ਪਿਸਟਨਾਂ ਦਾ ਹੈਗਾ ਵਿੱਚ ਰੋਲ ਕਿ ਨਹੀਂ?
ਨਹੀਂ, ਪਿਸਟਨਾਂ ਦਾ ਇਹ
ਜਿਵੇਂ ਆਪਾਂ ਦੇਖਦੇ ਹਾਂ ਸਵਰਾਜ, ਸੋਨਾਲੀਕਾ, ਇਹਨਾਂ ਦੇ ਬੋਰ
ਇਹਨਾਂ ਦੇ ਪੈ ਜਾਂਦੇ, ਹੁਣ ਇਹਨਾਂ ਦੇ ਰੀਨਲ ਬੋਰ ਹੀ, ਇਹਨਾਂ ਤੇ ਜਗ੍ਹਾ ਨਹੀਂ ਬਚਦੀ, ਫਿਰ ਮੁੜ ਕੇ ਗਰਮ ਹੁੰਦਾ ਟਰੈਕਟਰ।
ਇਹਨਾਂ ਦੇ ਨਹੀਂ ਉਹ ਹੁੰਦਾ ਹਿਸਾਬ ਕਿਤਾਬ ਹਾਲੈਂਡ ਤੇ ਜੌਨ ਡੀਅਰ ਇਹਨਾਂ ਦਾ ਨਹੀਂ ਹੁੰਦਾ?
ਜਗ੍ਹਾ ਨਹੀਂ ਬਚਦੀ, ਹਾਂਜੀ। ਹਾਂਜੀ, ਇਹਨਾਂ ਦੇ ਹੁੰਦਾ ਨਹੀਂ, ਘੱਟ ਹੀ ਹੈ।
ਘੱਟ ਹੀ ਹੈ। ਕਦੇ ਲਿਆ ਪੰਗਾ ਕਿ ਨਹੀਂ?
ਨਹੀਂ, ਹਾਲੈਂਡ ਤੇ ਲਿਆ ਸੀਗਾ ਜੀ ਥੋੜਾ ਜਿਹਾ, ਫਿਰ ਉਹ ਮੁੜ ਕੇ ਜਿੱਦਾਂ ਡਿਗਰੀ ਨਹੀਂ ਬਣਦੀ ਮੁੜ ਕੇ ਨੋਜ਼ਲ ਦੀ ਉੱਥੇ।
ਓਕੇ।
ਆਉਂਦਾ ਨਹੀਂ, ਹਾਂਜੀ, ਹਾਂਜੀ।
ਉਹ ਗੱਲ ਜੀ ਫਿਰ
ਫਿਰ ਬਣਦੀ ਨਹੀਂ ਗੱਲ ਉਹ, ਤਾਂ ਕਰਕੇ ਫਿਰ।
ਖੇਤੀ ਨੂੰ ਤਾਂ ਵੀਰੇ ਜ਼ਿਆਦਾ ਓਰੀਜਨਲ ਚੀਜ਼ ਦੇ ਵਿੱਚ ਹੀ ਹੈ ਨਾ।
ਓਰੀਜਨਲ ਹੀ, ਸਾਰੀ ਓਰੀਜਨਲ ਚੀਜ਼ ਹੀ ਚੱਲਦੀ ਹੈ ਜੀ, ਹਾਂ।
ਵੀ ਦੂਜਾ ਫਿਰ ਉਹ ਜਗਾੜੂ ਜਿਹਾ ਕੰਮ ਹੋ ਜਾਣਾ ਵੀ ਪੱਕਾ ਨਹੀਂ ਚੱਲੂਗਾ ਲੌਂਗ ਟਾਈਮ।
ਹਾਂਜੀ, ਲੌਂਗ ਟਾਈਮ ਨਹੀਂ ਚੱਲਦਾ ਜੀ, ਹਾਂਜੀ।
ਠੀਕ ਆ ਬਾਈ, ਜਦੋਂ ਟਰੈਕਟਰ ਰੈਡੀ ਹੋ ਗਿਆ ਨਾ, ਦੱਸਿਓ ਜ਼ਰੂਰ। ਵੈਸੇ ਵੀਰ ਉਹਨਾਂ ਦੇ ਪੇਜ ਤੇ ਚੱਲਦਾ ਹੀ ਪਿਆ ਹਨਾ?
ਹਾਂਜੀ, ਹਾਂਜੀ।
ਜੇ ਕਿਸੇ ਨੇ ਰੈਡੀ
ਦਿੱਤਾ, ਉਹ ਤਿਆਰ ਕਰਾਇਆ ਬਈ ਇੱਥੋਂ।
ਅੱਛਾ।
ਉਹ ਛੇਤੀ ਹੋ ਗਿਆ ਥੋੜਾ ਜਿਹਾ।
ਉਹ ਉੱਚਾ ਮਾਡਲ ਸੀਗਾ, 17 ਮਾਡਲ ਸੀ।
ਅੱਛਾ, ਉਹ ਕਿਵੇਂ ਨਿਕਲਿਆ ਵੀਰੇ ਉਹ ਟਰੈਕਟਰ? ਵਧੀਆ ਚੱਲਦਾ ਕਿ ਕੀ ਹਿਸਾਬ ਕਿਤਾਬ?
ਉਹ ਏਅਰਪੋਰਟ ਵਾਲਾ ਸੀਗਾ, ਭਾਜੀ ਨੇ ਲੈ ਕੇ ਦਿੱਤਾ।
ਏਅਰਪੋਰਟ ਤੋਂ?
ਉਹ ਨਿਲਾਮ ਹੋਏ ਸੀਗੇ ਨਾ ਏਅਰਪੋਰਟ, ਇੱਕ ਉਹ ਜੋਧਾਂ ਵਾਲੇ ਭਾਜੀ ਨੇ ਲਿਆ ਸੀਗਾ 7500, ਤੁਸੀਂ ਦੇਖਿਆ ਹੋਣਾ ਪੇਜ ਤੇ ਉਹਨਾਂ ਨੇ ਪਾਇਆ ਹਨਾ। ਇੱਕ ਅਸੀਂ ਲਿਆਂਦਾ ਸੀਗਾ।
ਉੱਥੋਂ ਕਿੰਨੇ ਕੁ ਦਾ ਮਿਲ ਗਿਆ ਸੀ?
ਉੱਥੋਂ ਉਹਨਾਂ ਨੇ 6 ਲੱਖ ਦੇ ਕਰੀਬ ਦਿੱਤਾ ਸੀਗਾ ਜੀ ਉਹ।
6 ਲੱਖ ਦੇ?
ਹਾਂਜੀ।
ਤੇ ਉੱਤੇ ਲੱਗ ਗਿਆ ਨਾ 5, 5, 6 ਇੱਥੇ ਕੁ ਜੇ ਉੱਤੇ ਲੱਗ ਗਿਆ ਨਾ।
ਉੱਤੇ ਲੱਗ ਗਿਆ, 4 ਲੱਖ ਕੁਛ ਹਜ਼ਾਰ ਰੁਪਈਆ ਲੱਗ ਗਿਆ, ਟਾਇਰਾਂ ਸਣੇ ਸਾਰਾ ਰੈਡੀ ਕਰਕੇ।
10 ਲੱਖ ਚ ਪੈਂਦਾ ਟਰੈਕਟਰ।
ਹਾਂਜੀ, ਹਾਂਜੀ।
ਹਾਂਜੀ।
ਪਰ ਜੇ ਆਪਾਂ ਉੱਦਾਂ ਲੈਣਾ ਹੋਵੇ ਤੇ 10 ਲੱਖ ਚ ਐਡਾ ਟਰੈਕਟਰ ਆਉਣਾ ਨਹੀਂ।
17, 18 ਮਾਡਲ ਨਹੀਂ।
ਹਾਂਜੀ।
ਨਹੀਂ ਆਉਣਾ, ਹਨਾ?
ਨਹੀਂ ਆਉਂਦਾ।
ਨਾਲੇ ਇਦਾਂ ਦੀ ਉਹ ਚੀਜ਼ ਨਹੀਂ ਬਣਨੀ।
ਹਾਂਜੀ, ਉਹ ਬਣਨੀ ਨਹੀਂ।
ਕਿਉਂਕਿ ਹੁਣ ਇਹਨੂੰ ਤਾਂ ਆਪਾਂ ਜਿਵੇਂ ਤੁਸੀਂ ਦੱਸਦੇ ਹੋ 100 ਪਲੱਸ, 100 ਹੀ ਲਾ ਲਓ ਤੁਸੀਂ, ਪਲੱਸ ਨਾ ਵੀ ਲਾਓ ਤਾਂ ਵੀ।
ਹਾਂਜੀ, 100 ਹੀ, 100 ਹੀ ਪੂਰੀ ਲੱਗ ਗਈ, ਉਹੀ ਤਸੱਲੀ ਕਰਾ।
ਮੈਂ ਉਹੀ ਕਹਿੰਦਾ 75 ਹੀ ਨਹੀਂ ਮਾਣ ਹੁੰਦਾ ਤੇ ਤੁਸੀਂ 100 ਕਹਿੰਦੇ ਪਏ ਹੋ। ਟਰਬੋ ਕਿੰਨਾ ਨੰਬਰ ਲਾਈ ਆ ਵੀਰੇ ਇਹਨੂੰ?
ਟਰਬੋ 061 ਲਾਈ ਗੈਰਟ ਦਾ ਜੀ।
ਓਕੇ।
ਟਰਬੋ ਤੇ ਪੰਪ ਦੀ ਕਲਾਕਾਰੀ ਆਪਣੇ ਬਿੱਟੂ ਭਾ ਕਰ ਹੀ ਰਹੇ ਨੇ।
ਬਿੱਟੂ ਭਾਈ ਕੋਲ ਹੀ ਆ, ਹਾਂਜੀ।
ਹਨਾ?
ਉਹਨਾਂ ਦਾ ਪੰਪ ਭਾਜੀ ਹੁਣਾਂ ਤੇ ਕਰਾਇਆ।
ਸਾਰੇ ਉਹਦਾ ਵੀ ਕਰਾਏ ਸਾਰੇ।
ਨੋਜ਼ਲਾਂ ਨੋਜ਼ਲਾਂ ਸਭ ਚੇਂਜ ਭਾਜੀ ਨੇ ਕੀਤੇ।
ਸਾਡੇ ਸਾਰਿਆਂ ਦਾ ਭਾਜੀ ਕਰਦੇ।
ਇਹ ਗੌਰਵ ਪਿੱਛੇ ਹੋ ਜਾ ਥੋੜਾ, ਵੀਰ ਹੁਣੀ ਆ ਰਹੇ ਨਾ। ਹਾਂ।
ਜਿੰਨੇ ਵੀ ਆਪਣੇ ਟਰੈਕਟਰ ਹੈਗੇ ਆ, ਯਾਨੀ ਕਿ ਆਪਣੇ ਕੋਲ ਹਾਲੈਂਡ ਹੋਣੇ 25 26 ਜਿੱਦਾਂ ਗਰੁੱਪ ਜੀ, ਉਹ ਭਾਜੀ ਹੁਣਾਂ ਦੇ ਸਾਰੇ ਪੰਪ ਕੀਤੇ ਹੋਏ ਸੈੱਟ।
ਉਹ ਸਾਰਿਆਂ ਦੇ ਹੱਥ ਇਹਨਾਂ ਦੇ ਲੱਗੇ।
ਹਾਂਜੀ, ਜੋ ਵੀ ਕੋਈ ਪ੍ਰੋਬਲਮ ਪੈਂਦੀ ਭਾਜੀ ਨੂੰ ਫੋਨ ਕਰੀਦਾ ਵੀ।
ਹੁਣ ਵੀ ਤੁਹਾਡੇ ਪੰਪ ਨੂੰ ਹੀ ਲੱਗੇ ਹੋਏ ਸੀ।
ਹਾਂਜੀ ਹਾਂਜੀ, ਉਹ ਇਹਨਾਂ ਦਾ ਸੀਗਾ।
ਇਹਦਾ।
ਉਹ ਇਹਦਾ ਵਾ?
ਹਾਂਜੀ ਹਾਂਜੀ, ਇਹਦਾ ਹੀ।
ਕਦੋਂ ਕੁ ਤੱਕ ਹੋ ਜੂ ਭਾਜੀ ਉਹ?
ਇਹ ਦੇ ਦੇਣਾ ਬਸ ਘੰਟੇ ਡੇਢ ਘੰਟੇ ਤੇ ਦਵਾਂਗੇ ਆਪਾਂ ਇਹਨਾਂ ਨੂੰ।
ਮੈਂ ਓਕੇ ਹੋ ਜੂ ਘੰਟੇ ਡੇਢ ਘੰਟੇ ਤੱਕ।
ਐਮਸੀਸੀ ਯੂਨਿਟ ਕੰਮ ਨਹੀਂ ਸੀ ਕਰਦਾ, ਉਹਦੀ ਸੈਟਿੰਗ ਕਰਨੀ ਸੀ। ਉਹਦੇ ਨਵਾਂ ਹੀ ਪੰਪ ਲਿਆ ਕੇ ਦਿੱਤਾ ਨਾ ਡੱਬਾ ਬੰਦ, ਉਹਦੀ ਮੋਡੀਫਾਈ ਕਰਨੀ।
ਹਾਂ, ਡੱਬਾ ਬੰਦ ਲਿਆਂਦਾ ਪੰਪ।
ਤੇ ਇਹਨੂੰ ਵੀਰੇ ਪੇਂਟ ਫਿਰ ਸਾਰਾ ਹੀ ਹੋਊਗਾ ਨਾ, A to Z
ਇਹ ਸ਼ੋਅ ਤਾਂ ਜੀ ਪੇਂਟ ਹੋਈ ਨਿਕਲਦੀ ਹੈ ਜੀ।
ਓਰੀਜਨਲ ਹੀ।
ਰੀਨਲ।
ਅੱਛਾ, ਜਿਹੜੀ ਸ਼ੋਅ ਆਪਾਂ ਨੂੰ ਡੱਬੇ ਚ ਉਵੇਂ ਮਿਲੂ ਨਵੀਂ।
ਕੰਪਨੀ ਵਾਲੀ।
ਕੰਪਨੀ ਚੋਂ ਲਈ ਆਪਾਂ, ਏਜੰਸੀ ਚੋਂ ਹੀ?
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਮਗਰਾਟ ਉਹ ਕਰਨੇ ਪੈਣੇ।
ਉਹ ਕਰਾਉਣੇ ਚਿੱਟੇ, ਹਾਂਜੀ।
ਨੀਲੇ ਵੀ ਰਹਿ ਜਾਣਗੇ ਤਾਂ ਕੋਈ ਗੱਲ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ। ਹਾਂ।
ਨੀਲੇ ਵੀ ਓਰੀਜਨਲ ਚ ਹੀ ਆ।
ਨੀਲੇ ਵੀ ਹਾਂ ਆਉਂਦੇ ਸੀਗੇ 36 30 ਨੂੰ ਮੈਨੂੰ ਲੱਗਦਾ ਹਨਾ।
ਹਾਂਜੀ, ਸਟਾਰਟਿੰਗ ਜਦੋਂ ਨੀਲਿਆਂ ਮਡਗਾਰਡਾਂ ਨੇ ਆਉਂਦਾ।
ਹਾਂ।
ਟਾਇਰ ਆ ਜਾਣੇ ਆਪਣੇ ਟਾਇਰ।
ਟਾਇਰ ਕਿਹੜੇ ਪਾਉਣੇ ਇਹਨੂੰ?
ਰਿਲਾਇੰਸ ਦੇ ਪਾਉਣੇ, ਰੇਡੀਅਲ।
ਯੋਕੋਹਾਮਾ ਅਲਾਇੰਸ ਆ, ਮੋਹਰੇ ਵੀ ਉਹਦੇ ਨਾਲ ਦੇ ਹੀ ਪਏ।
ਜਿੱਦੇ ਬਣ ਗਿਆ ਨਾ, ਦੱਸਣ ਤੇ ਹੁਣ ਪਤਾ ਜਿਹਾ ਲੱਗਦਾ ਹੋਏਗਾ ਵੀ ਕੀ ਚੀਜ਼ ਬਣੇਗੀ।
ਹਾਂਜੀ ਹਾਂਜੀ।
ਜਿੱਦੇ ਬਣਿਆ ਨਾ ਚੀਜ਼ ਤਾਂ ਉਹਦੇ ਪਤਾ ਲੱਗਣਾ ਵੀ ਇਹ ਕੀ ਝੋਟਾ ਤਿਆਰ ਹੋਇਆ ਹਨਾ।
ਇਹ ਆਪਣੇ ਪੇਜ ਤੇ ਪਾਈ ਦੇਣੀ ਨਾਲ।
ਨਾਲ ਦੀ ਨਾਲ ਹੀ।
ਨਾਲ ਜੱਸੇ ਭਾਈ ਨੇ ਤਾਂ ਨਾਲ ਸਾਡੀ।
ਆਏ ਹਾਏ ਹਾਏ।
ਦੂਜਾ ਵੀ ਨਾਲ ਲੈ ਆਵਾਂਗੇ ਨਾ, ਇਕੱਠੇ ਦੋਨੇ ਬਣਾਏ ਆ।
ਦੋਨੇ ਹੈ ਨਾ।
ਕਾਪੀ।
ਵੇਲਾ ਪਤਾ ਨਹੀਂ ਲੱਗਣਾ ਮੇਰੇ ਹਿਸਾਬ, ਜਦੋਂ ਰੈਡੀ ਹੋ ਗਿਆ ਉਹ ਤਾਂ ਨਹੀਂ ਪਤਾ ਲੱਗਣਾ ਹਨਾ।
ਜਦੋਂ ਲਿਆਂਦਾ ਸੀ ਉਹ ਬੰਦੇ ਨੇ, ਅਸੀਂ ਉਹਨੂੰ ਹੀ ਦਿਖਾਇਆ ਤਾਂ ਉਹਨੂੰ ਨਹੀਂ ਪਤਾ ਲੱਗਦਾ।
ਉਹਨੂੰ ਪਾਈਆਂ ਸੀਗੀਆਂ ਫੋਟੋਆਂ, ਆਈ ਗਿਆ ਦੇਖ ਲੈ।
ਅਸੀਂ ਜਿਹਨੂੰ ਵੀ ਉਹ ਦਿਖਾਈਦਾ, ਉਹ ਕਹਿ ਦਿੰਦਾ, ਕਹਿੰਦਾ ਨਹੀਂ ਤੁਸੀਂ ਝੂਠ ਬੋਲਦੇ।
ਵੀ ਉਹ ਹੈ ਹੀ ਨਹੀਂਗਾ।
ਉਹ ਟਰੈਕਟਰ ਥੋੜਾ ਜਿਹਾ ਘੱਟ ਚੱਲਿਆ ਸੀ, ਏਅਰਪੋਰਟ ਕਰਕੇ ਅੰਦਰ ਹੀ ਚੱਲਿਆ ਸੀਗਾ।
ਹਾਂ।
ਸਾਫ ਬਹੁਤ ਹੀ ਬੋਡੀ ਲਾਈਨ ਉਹਦੀ।
ਚਲੋ ਜਦੋਂ ਤਿਆਰ ਹੁੰਦਾ ਉਦੋਂ ਵੀ ਮਿਲਦੇ। ਤੇ ਆ ਬਾਕੀ ਟਰੈਕਟਰਾਂ ਦਾ ਵੀਰੇ ਇਹਨਾਂ ਦਾ ਕੀ ਸਰਵਿਸ ਸੁਰਵਿਸ ਜਾਂ ਇਹਨਾਂ ਦਾ ਕੀ ਕਰਨਾ?
ਆ ਵੀ ਮੋਡੀਫਾਈ ਲਈ ਆਇਆ ਆ, ਇਹਦਾ ਪੰਪ ਪੰਪ ਹੱਲੇ ਖੋਲਣਾ, ਬਾਕੀ ਲੈਫਟ ਕਰਨੀ ਇਹਦੇ ਟਰਬੋ ਦਾ।
ਇਹ ਮੋਡੀਫਾਈ ਵੀਰੇ ਯਾਰ, ਮੋਡੀਫਾਈ ਮੈਨੂੰ ਨਾ ਇੱਕ ਬੰਦੇ ਨੇ ਯਾਰ ਕੱਲ ਹੀ ਫੋਨ ਕੀਤਾ, ਕਹਿੰਦਾ ਮੋਡੀਫਾਈ ਕਰਨ ਨਾਲ ਕਣਕ ਦਾ ਝਾੜ ਜ਼ਿਆਦਾ ਨਿਕਲਦਾ। ਮੈਂ ਬਿੱਟੂ ਭਾ ਤੁਹਾਨੂੰ ਦੱਸਿਆ ਹੀ ਆ ਨਾ ਮੈਂ।
ਕਣਕ ਦੇ ਝਾੜ ਦਾ ਕੋਈ ਮਤਲਬ ਨਹੀਂਗਾ ਜੀ।
ਯਾਰ ਇਹ ਤਾਂ ਆਪਣੇ ਸ਼ੌਂਕ ਨੂੰ ਆ।
ਜੋ ਮਰਜ਼ੀ ਲੋਕੀ ਕਹੀ ਜਾਂਦੇ ਆ, ਉਹ ਯਾਰ
ਬੇਤੁਕੀਆਂ ਕਈ ਵਾਰੀ ਗੱਲਾਂ।
ਗੱਲਾਂ ਗੱਲ ਜੱਚਦੀ ਨਹੀਂ ਹੈ।
ਹਾਂ।
ਕਣਕ ਦੇ ਝਾੜ ਨਾਲ ਜਾਂ ਮੋਡੀਫਾਈ ਨਾਲ ਕੋਈ ਇਹਦਾ ਤਾਲਮੇਲ ਨਹੀਂਗਾ। ਇਹ ਤਾਂ ਪੈਲੀ ਵਾਸਤੇ ਆ, ਪੈਲੀ ਵਧੀਆ ਤਰੀਕੇ ਨਾਲ ਵਾਹ ਹੋ ਜਾਂਦੀ, ਇਹੀ ਹੈ ਜੀ ਮੋਡੀਫਾਈ।
ਇਹਦਾ ਭਾਜੀ ਇਹਦਾ ਕੀ ਕਰਨਾ?
ਇਹਦਾ ਪੰਪ ਨੂੰ ਐਮਪੀਸੀ ਯੂਨਿਟ ਲਾਉਣਾ ਹੈ, ਟਰਬੋ ਚਾਰਜ ਲਾਉਣਾ। ਹੁਣ ਸੀਜ਼ਨ ਤੋਂ ਪਹਿਲਾਂ ਲੈਫਟ ਸਾਰੀ ਓਵਰਹਾਲ ਕਰਨੀ ਹੈ ਜੀ। ਆ ਜੈਕ ਜੁੱਕ ਕਰਤਾ ਓਵਰਹਾਲ ਇਹਦਾ ਪਾਵਰ ਤਾਂ।
ਅੱਛਾ, ਪਹਿਲਾਂ ਪਾਵਰ ਨਹੀਂ ਸੀਗਾ?
ਨਹੀਂ ਸੀਗਾ, ਪਾਵਰ ਹੀ ਤਾਂ ਖਰਾਬ ਸੀਗੀ, ਸ਼ਾਫਟ ਸ਼ੂਫਟ।
ਅੱਛਾ ਅੱਛਾ।
ਹਾਂਜੀ ਹਾਂਜੀ, ਫਿਰ ਸਾਰਾ ਕੰਮ ਹੀ ਕਰੀਦਾ ਨਾ ਆਪਾਂ, ਕੱਲਾ ਟਰਬੋ ਨਹੀਂ ਲਾਉਂਦੇ।
ਕੁੱਲ ਮਿਲਾ ਕੇ ਅੱਗੋਂ ਪਿੱਛੋਂ ਜੋ ਮਰਜ਼ੀ ਟਰੈਕਟਰ ਦਾ।
ਸਾਰੇ ਸਾਰੇ, ਹਾਂਜੀ।
ਯਾਰ ਵੀਰੇ ਜਿਵੇਂ ਸਵਰਾਜ ਆ, ਇਹ ਗੱਲ ਮੈਂ ਅੱਗੇ ਵੀ ਇੱਕ ਕਿਸੇ ਮਿਸਤਰੀ ਵੀਰ ਨੂੰ ਪੁੱਛੀ ਸੀ ਵੀ ਇਹਦਾ ਬੋਰ ਉਹਦਾ ਬੋਰ ਫਰਕ ਆ।
ਹਾਂਜੀ, 110 ਬੋਰ ਹੈ ਇਹਦਾ।
ਹਨਾ? ਇਹ ਤੇ ਯੂਨਿਟ ਲੱਗ ਗਈ।
ਹਾਂਜੀ ਹਾਂਜੀ।
ਟਰਬੋ ਲੱਗ ਗਈ।
ਇਹ ਜ਼ਿਆਦਾ ਪਾਵਰ ਕੱਢੂ ਜਾਂ ਉਹਨਾਂ ਦੀ ਬਣਤਰ ਦਾ ਕੀ ਹਿਸਾਬ ਕਿਤਾਬ ਹੁੰਦਾ?
ਇਹ ਇਦਾਂ ਹੀ ਨਾ ਲੋ ਰੇਟਡ RPM engine ਆ ਇਹ। ਇਦਾਂ ਉਹਨਾਂ ਨੂੰ ਸੇਮ, ਉਹਨਾਂ ਨੂੰ ਇਹ ਲਿਮਟ ਬੰਨ੍ਹ ਕੇ ਦੇਈ ਦੀ ਵੀ ਇਹਨੇ ਇੱਥੇ ਕਿਤੇ ਜ਼ੋਰ ਲਾਉਣਾ ਆ ਤੇ ਇਦੂੰ ਜ਼ਿਆਦਾ ਨਹੀਂ ਚਲਾਉਣਾ ਵੀ ਤੁਹਾਨੂੰ ਪ੍ਰੋਬਲਮ ਆਊਗੀ।
ਜੇ ਜ਼ਿਆਦਾ ਕਰਾਂਗੇ ਫਿਰ ਹੀਟ ਹੋਊ।
ਹਾਂਜੀ ਹਾਂਜੀ, ਹੀਟ ਹੋਣ ਲੱਗ ਪੈਂਦਾ ਜਾਂ ਹੋਰ ਪ੍ਰੋਬਲਮ ਆ ਜਾਂਦੀ ਆ।
ਉਹ ਵਾਲੇ ਇੰਜਣ ਉਹ ਧੱਕਾ ਚੱਲ ਜਾਂਦਾ।
ਹਾਂਜੀ, ਉਹਨੂੰ ਨਹੀਂ ਕੋਈ ਚੱਕਰ ਹੈਗਾ ਇਦਾਂ ਦਾ।
ਵੀ ਉਹ ਓਵਰ ਆਵਰ ਉਹਨੂੰ ਕੋਈ ਪਰਵਾਹ ਨਹੀਂ, ਹਨਾ?
ਹਾਂਜੀ ਹਾਂਜੀ।
ਉਹ ਹਿਸਾਬ ਕਿਤਾਬ ਉਹਨਾਂ ਦਾ ਹੋਰ। ਉਹ ਆਪਣੇ ਜ਼ਿਮੀਂਦਾਰ ਵੀਰਾਂ ਨੇ ਉਹਨਾਂ ਨੂੰ ਕਬੂਲਿਆ ਵੀ ਤਾਂ ਹੀ ਆ, ਹਨਾ ਹੁਣ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਅੱਜ ਤੋਂ 10 ਸਾਲ, 10 ਕੁ ਸਾਲ ਪਹਿਲਾਂ ਲਾ ਲਓ, ਇਹਨਾਂ ਦੀ ਮਾਰਕੀਟ ਬਹੁਤ ਘੱਟ ਸੀ। ਉਦੋਂ ਆਪਾਂ ਜ਼ਿਆਦਾ ਇਹਨਾਂ ਲਈ ਸੀਗੇ।
ਉਹ ਇਦਾਂ ਹੈ ਨਾ ਜੀ, ਜਿੱਦਾਂ ਹੁਣ ਆਪਾਂ ਜਿਹਨੂੰ ਮਰਜ਼ੀ, ਜਿੱਦਾਂ ਮੰਨ ਲਓ ਤੇ ਫਰੇਮ ਬਣਿਆ ਹੁੰਦਾ ਆ, ਉਹ ਹਾਲੈਂਡ ਜਿਹਨੂੰ ਮਰਜ਼ੀ ਦੇ ਦਿਓ ਵੀ ਤਿਆਰ ਹੋਇਆ ਵੀ ਹਾਂ ਵੀ ਉਹਨੇ ਚਲਾ ਲੈਣਾ ਆ। ਹੁਣ ਆਹ ਬੰਦੇ ਦੇ ਫਿਰ ਮਾੜਾ ਜਿਹਾ ਧੜਕੂ ਹੁੰਦਾ, ਫਿਰ ਕਹਿਣ ਲੱਗ ਪੈਂਦਾ ਬੰਦਾ ਵੀ ਵਾਹ ਵੀ ਹਿਸਾਬ ਨਾਲ
ਬਸ ਵੀ ਇਹਨੂੰ ਹਿਸਾਬ ਨਾਲ ਹੀ। ਜਿਵੇਂ ਅਸੀਂ ਵੀ ਕੋਈ ਮਾਡਲ ਤਿਆਰ ਕੀਤਾ ਸੀ ਤੇ ਕੋਈ ਵੀਰ ਭਰਾ ਲੈ ਗਿਆ, ਅਸੀਂ ਚਲੇ ਗਏ ਅਨੰਦਪੁਰ ਸਾਹਿਬ ਤੇ ਸਾਨੂੰ ਮਗਰ ਹੀ ਫੋਨ ਆ ਗਿਆ ਸੀ ਤੇ ਸਾਰਾ ਕੁਝ ਹੀ ਉਹਨੇ ਕੱਢਤਾ ਸੀ ਬਾਹਰ।
ਹਾਂਜੀ ਹਾਂਜੀ, ਇਹਨਾਂ ਨੂੰ ਇਹ ਚੱਕਰ ਹੈ ਜੀ।
ਹਾਂ, ਥੋੜਾ ਜਿਹਾ ਹੈਗਾ ਹਨਾ। ਚਲੋ, ਕਰਮਾਂ ਵਾਲੇ ਸਾਰੇ ਵਧੀਆ ਹੁੰਦੇ ਆ, ਆਪਾਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਪਰ ਉਹ ਵੀਰੇ ਦੀ ਗੱਲ
ਲਿਮਟ ਦਿੱਤੀ ਕੰਪਨੀ ਨੇ, ਆਪਾਂ ਵੀ ਫਿਰ ਲਿਮਟ ਨਾਲ ਹੀ ਚੱਲਦੇ।
ਹਾਂ, ਆਪਾਂ ਹਿਸਾਬ ਕਿਤਾਬ ਉਹ ਉਦਾਂ ਲਾ ਲਈਦਾ। ਤੇ ਚੱਲੀਏ ਆਪਾਂ ਇਹਨੂੰ, ਕਿਹੜਾ ਚਲਾਉਣਾ ਆਪਾਂ ਟਰੈਕਟਰ ਹੁਣ?
ਉਹ ਚਲਾ ਕੇ ਦਿਖਾ।